ਪੰਜਾਬ ਦੇ ਦੋ ਸੱਕੇ ਭਰਾ ਜਹਾਜ਼ ਦੇ ਟਾਇਰਾਂ ਉੱਪਰ ਬੈਠ ਕੇ ਲੰਡਨ ਪਹੁੰਚ ਗਏ। ਦੋਵਾਂ ਭਰਾਵਾਂ ਦੇ ਵਿੱਚੋਂ ਇੱਕ ਭਰਾ ਲੰਡਨ ਪਹੁੰਚ ਗਿਆ ਤੇ ਦੂਜਾ ਭਰਾ ਕਿੱਥੇ ਰਹਿ ਗਿਆ? ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਕਹਾਣੀ ਲੈ ਕੇ। ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ ਕਹਾਣੀ ਬਹੁਤ ਭਰਾਵਾਂ ਨੇ ਸੁਣੀ ਵੀ ਹੋਊਗੀ। ਬੜੇ ਨਿਊਜ਼ ਚੈਨਲਾਂ ਤੇ ਵੀ ਇਹ ਖਬਰਾਂ ਚੱਲੀਆਂ ਸੀ, ਬੜੇ ਅਖਬਾਰਾਂ ਵਿੱਚ ਵੀ ਖਬਰ ਛਪੀ ਸੀ। ਦੋ ਪੰਜਾਬ ਦੇ ਭਰਾ ਹੁੰਦੇ ਆ, ਪ੍ਰਦੀਪ ਸੈਣੀ ਤੇ ਵਿਜੇ ਸੈਣੀ। ਜਿਹੜਾ ਪ੍ਰਦੀਪ ਸੈਣੀ ਸੀਗਾ, ਇਹਦੀ ਉਮਰ ਲਗਭਗ ਤੇਈ ਕੁ ਸਾਲ ਦੀ ਸੀਗੀ। ਜਿਹੜਾ ਵਿਜੇ ਸੈਣੀ ਸੀਗਾ, ਇਹਦੀ ਉਮਰ ਲਗਭਗ ਉੱਨੀ ਕੁ ਸਾਲ ਦੀ ਸੀਗੀ। ਜਿਹੜਾ ਪ੍ਰਦੀਪ ਸੈਣੀ ਸੀਗਾ, ਇਹ ਕਾਰ ਮਕੈਨਿਕ ਦਾ ਕੰਮ ਸਿੱਖਿਆ ਹੋਇਆ ਸੀਗਾ। ਜਿਹੜਾ ਵਿਜੇ ਸੈਣੀ ਸੀ, ਉਹ ਪੜ੍ਹਦਾ ਸੀਗਾ ਤੇ ਛੋਟਾ ਜਿਹਾ ਇਹਨਾਂ ਦਾ ਪਰਿਵਾਰ ਸੀਗਾ। ਜਿਹੜਾ ਮਾਂ ਪਿਓ ਸੀ, ਖੇਤੀਬਾੜੀ ਨਾਲ ਸੰਬੰਧਿਤ ਸਨ। ਤਾਂ ਕੀ ਹੁੰਦਾ ਕਿ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਹੁੰਦੀ ਹੈ। ਜਿਹੜਾ ਵਿਜੇ ਸੈਣੀ ਸੀਗਾ, ਉਹਦੇ ਜਿਹੜੇ ਫਰੈਂਡ ਸਰਕਲ ਦੇ ਵਿੱਚ ਯਾਰ ਮਿੱਤਰ ਹੁੰਦੇ ਆ, ਉਹ ਯਾਰਾਂ ਮਿੱਤਰਾਂ ਦੇ ਜਿਹੜੇ ਪਿਓ, ਯਾਰਾਂ ਮਿੱਤਰਾਂ ਦਾ ਕੋਈ ਪਿਓ ਸੀ, ਕੋਈ ਚਾਚਾ ਸੀ, ਕੋਈ ਤਾਇਆ ਸੀਗਾ, ਉਹ ਜਿਹੜਾ ਚੁਰਾਸੀ ਵਿੱਚ ਬਲੂ ਸਟਾਰ ਹੋਇਆ ਸੀਗਾ, ਉਹਨਾਂ ਨਾਲ ਸੰਬੰਧਿਤ ਸਨ। ਤਾਂ ਜਿਹੜੀ ਪੁਲਿਸ ਸੀਗੀ, ਪੁਲਿਸ ਨੇ ਜਿਹੜਾ ਵਿਜੇ ਸੈਣੀ ਦਾ ਨਾਂ ਸੀਗਾ, ਬਲੂ ਸਟਾਰ ਦੇ ਟਾਈਮ ਜੋ ਵਾਪਰਿਆ, ਕੁਝ ਵਿਅਕਤੀ ਉਹਨਾਂ ਵਿੱਚ ਸ਼ਾਮਲ ਸਨ, ਉਹਨਾਂ ਦੇ ਨਾਲ ਵਿਜੇ ਸੈਣੀ ਦਾ ਨਾਮ ਨੂੰ ਜੋੜਨ ਲੱਗ ਗਏ। ਤਾਂ ਪੁਲਿਸ ਘਰੇ ਆਉਣ ਜਾਣ ਲੱਗ ਗਈ। ਕਦੇ ਵਿਜੇ ਸੈਣੀ ਨੂੰ ਚੱਕ ਕੇ ਲੈ ਲੈ ਜਾਂਦੀ ਸੀ, ਕਦੇ ਪ੍ਰਦੀਪ ਨੂੰ ਚੱਕ ਕੇ ਲੈ ਜਾਂਦੀ ਸੀ, ਕਦੇ ਕੀ ਪੁੱਛਦੇ ਸੀ, ਕਦੇ ਕੀ ਪੁੱਛਦੇ ਸੀਗੇ। ਹੁਣ ਛੋਟੀ ਉਮਰ ਸੀ ਦੋਵਾਂ ਭਰਾਵਾਂ ਦੀ, ਦੋਵੇਂ ਭਰਾ ਪੁਲਿਸ ਤੋਂ ਬਹੁਤ ਡਰ ਚੁੱਕੇ ਸੀ ਕਿ ਦੋਵੇਂ ਭਰਾ ਡਰਦੇ ਸੀਗੇ ਕਿ ਪਹਿਲਾਂ ਵੀ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਦਾ ਕੰਮ ਬਹੁਤ ਚੱਲਿਆ ਸੀਗਾ, ਵੀ ਕਿਤੇ ਸਾਨੂੰ ਪੁਲਿਸ ਫੇਕ ਐਨਕਾਊਂਟਰ ਨਾ ਕਰ ਦੇ, ਕਿਸੇ ਮੁਕੱਦਮੇ 'ਚ ਪਾ ਕੇ ਸਾਡੇ ਤੇ ਕੋਈ ਕੇਸ ਚੱਲ ਕੇ ਸਾਨੂੰ ਸਜ਼ਾ ਨਾ ਹੋ ਜੇ। ਤਾਂ ਦੋਵੇਂ ਭਰਾ ਇੰਨੇ ਕੁ ਡਰ ਚੁੱਕੇ ਸੀ ਕਿ ਦੋਵੇਂ ਭਰਾਵਾਂ ਨੇ ਫੈਸਲਾ ਲੈ ਲਿਆ ਕਿ ਆਪਾਂ ਪੰਜਾਬ ਛੱਡ ਕੇ ਕਿਸੇ ਹੋਰ ਦੇਸ਼ ਚਲੇ ਜਾਂਦੇ ਹਾਂ। ਇਹਨਾਂ ਦੇ ਨਾਲ ਕੁਝ ਇੱਕ ਦੋ ਇਹਨਾਂ ਦੇ ਯਾਰ ਮਿੱਤਰ ਸੀ, ਜਿਹੜੇ ਕਿ ਪਹਿਲਾਂ ਲੰਡਨ ਦੇ ਵਿੱਚ ਰਹਿੰਦੇ ਸੀਗੇ। ਤਾਂ ਇਹਨਾਂ ਦੋਵਾਂ ਭਰਾਵਾਂ ਨੇ ਫੈਸਲਾ ਬਣਾਇਆ ਕਿ ਆਪਾਂ ਵੀ ਲੰਡਨ ਪਹੁੰਚਦੇ ਹਾਂ, ਆਪਾਂ ਪੰਜਾਬ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਦਿੰਦੇ ਹਾਂ। ਪਰ ਲੰਡਨ ਪਹੁੰਚਣ ਲਈ ਚਾਹੀਦਾ ਸੀ ਪਾਸਪੋਰਟ ਤੇ ਪੈਸੇ। ਉਹਨਾਂ ਟਾਈਮਾਂ ਦੇ ਵਿੱਚ ਯੂਕੇ ਦਾ ਵੀਜ਼ਾ ਬਹੁਤ ਔਖਾ ਮਿਲਦਾ ਸੀਗਾ। ਨਾ ਦੋਵਾਂ ਭਰਾਵਾਂ ਕੋਲ ਪੈਸੇ ਸੀਗੇ, ਨਾ ਹੀ ਦੋਵਾਂ ਭਰਾਵਾਂ ਕੋਲ ਪਾਸਪੋਰਟ ਸੀਗੇ। ਤਾਂ ਦੋਵਾਂ ਭਰਾਵਾਂ ਨੇ ਕੀ ਕੀਤਾ ਕਿ ਜਿਹੜੇ ਇਹਨਾਂ ਦੇ ਨੇੜੇ ਤੇੜੇ ਦੇ ਕੋਈ ਬੰਦੇ ਬਾਹਰਲੇ ਦੇਸ਼ਾਂ 'ਚ ਗਏ ਸੀ, ਉਹਨਾਂ ਦੇ ਘਰਾਂ 'ਚ ਜਾ ਕੇ ਪੁੱਛਗਿੱਛ ਕਰਨੀ ਸ਼ੁਰੂ ਕਰਤੀ ਕਿ ਬਾਹਰ ਜਾਣ ਦਾ ਪ੍ਰੋਸੈਸ ਕੀ ਹੁੰਦਾ। ਜਦੋਂ ਸਾਰੇ ਘਰਾਂ 'ਚ ਪੁੱਛਗਿੱਛ ਕੀਤੀ, ਤੁਰਦੇ ਫਿਰਦਿਆਂ ਨੂੰ, ਧੱਕੇ ਖਾਂਦਿਆਂ ਨੂੰ ਇੱਕ ਏਜੰਟ ਮਿਲ ਜਾਂਦਾ, ਜਿਹੜਾ ਕਿ ਇਹਨਾਂ ਨੂੰ ਕਹਿੰਦਾ ਵੀ ਕੋਈ ਪਾਸਪੋਰਟ ਦੀ ਲੋੜ ਨਹੀਂ, ਕੋਈ ਤੁਹਾਨੂੰ ਟਿਕਟ ਦੀ ਲੋੜ ਨਹੀਂਗੀ, ਮੈਂ ਤੁਹਾਨੂੰ ਦੋ ਨੰਬਰ ਦੇ ਵਿੱਚ ਲੰਡਨ ਪਹੁੰਚਾ ਦੂੰਗਾ। ਫਿਰ ਉਹ ਇਹਨਾਂ ਨੂੰ ਦੱਸਦਾ ਵੀ ਜਿੱਥੇ ਯਾਤਰੀਆਂ ਦਾ ਸਾਰਾ ਸਮਾਨ ਰੱਖਿਆ ਜਾਂਦਾ, ਜਿੱਥੇ ਲਗੇਜ ਰੱਖਿਆ ਜਾਂਦਾ, ਮੰਨ ਲਓ ਕਹਿ ਲਓ ਬੈਗ ਵਗੈਰਾ ਸਾਰਾ ਕੁਝ ਯਾਤਰੀਆਂ ਦੇ ਰੱਖੇ ਜਾਂਦੇ ਆ, ਵੀ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਸੈਟਿੰਗ ਕਰਕੇ ਤੁਹਾਨੂੰ ਉਹਨਾਂ ਦੇ ਵਿੱਚ ਬਿਠਾ ਦੂੰਗਾ ਤੇ ਤੁਸੀਂ ਲੰਡਨ ਪਹੁੰਚ ਜਾਓਗੇ। ਏਜੰਟ ਨਾਲ ਦੋਵਾਂ ਭਰਾਵਾਂ ਦੀ ਗੱਲਬਾਤ ਹੋ ਜਾਂਦੀ ਆ ਤੇ ਇਹਨਾਂ ਕੋਲ ਥੋੜ੍ਹੇ ਬੜੇ ਪੈਸੇ ਹੁੰਦੇ ਆ, ਇਹ ਏਜੰਟ ਨੂੰ ਪੰਜਾਹ ਸੱਠ ਹਜ਼ਾਰ ਰੁਪਈਆ ਦੇ ਵੀ ਦਿੰਦੇ ਆ। ਉਸ ਤੋਂ ਬਾਅਦ ਏਜੰਟ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਦਿੱਲੀ ਪਹੁੰਚੋ, ਵੀ ਤੁਹਾਡਾ ਸਾਰਾ ਪ੍ਰਬੰਧ ਹੋ ਜਾਊਗਾ। ਉਸ ਤੋਂ ਬਾਅਦ ਪੈਸੇ ਦੇਣ ਤੋਂ ਬਾਅਦ ਵਾਰ-ਵਾਰ ਇਹ ਏਜੰਟ ਕੋਲੇ ਜਾਂਦੇ ਆ ਏਜੰਟ ਇਹਨਾਂ ਨੂੰ ਅੱਜ ਨਹੀਂ ਕੱਲ੍ਹ ਪਰਸੋਂ ਇਸ ਤਰ੍ਹਾਂ ਲਾਰੇ ਲੱਪੇ ਲਾਉਣ ਲੱਗ ਜਾਂਦਾ। ਹੌਲੀ ਹੌਲੀ ਏਜੰਟ ਇਹਨਾਂ ਨੂੰ ਮਿਲਣੋਂ ਹਟ ਜਾਂਦਾ। ਤਾਂ ਇਹ ਦੋਵੇਂ ਭਰਾ ਸੋਚ ਲੈਂਦੇ ਵੀ ਸਾਡੇ ਨਾਲ ਠੱਗੀ ਹੋ ਗਈ। ਉਸ ਤੋਂ ਬਾਅਦ ਦੋਵੇਂ ਭਰਾ ਕੀ ਕਰਦੇ ਆ, ਸਤੰਬਰ ਉੱਨੀ ਸੌ ਛਿਆਨਵੇਂ ਨੂੰ ਦੋਵੇਂ ਭਰਾ ਦਿੱਲੀ ਏਅਰਪੋਰਟ ਤੇ ਪਹੁੰਚਦੇ ਆ। ਜਦੋਂ ਦੋਵੇਂ ਭਰਾ ਦਿੱਲੀ ਏਅਰਪੋਰਟ ਤੇ ਪਹੁੰਚਦੇ ਆ ਤਾਂ ਦੇਖਦੇ ਆ ਵੀ ਇੱਥੇ ਤਾਂ ਸਖਤਾਈ ਬਹੁਤ ਆ, ਪੁਲਿਸ ਬਹੁਤ ਆ, ਆਰਮੀ ਲੱਗੀ ਹੋਈ ਆ, ਬਿਨਾਂ ਪਾਸਪੋਰਟ ਤੋਂ, ਬਿਨਾਂ ਟਿਕਟ ਤੋਂ ਆਪਾਂ ਏਅਰਪੋਰਟ ਦੇ ਅੰਦਰ ਦਾਖਲ ਨਹੀਂ ਹੋ ਸਕਦੇ। ਚੌਦਾਂ ਪੰਦਰਾਂ ਦਿਨ ਇਹ ਭਰਾ ਦੋਵੇਂ ਏਅਰਪੋਰਟ ਤੇ ਰਹਿੰਦੇ ਆ, ਉੱਥੇ ਸਾਰਾ ਕੁਝ ਦੇਖਦੇ ਆ ਕਿ ਬੰਦੇ ਕਿਵੇਂ ਅੰਦਰ ਜਾਂਦੇ ਆ, ਕਿਵੇਂ ਬਾਹਰ ਆਉਂਦੇ ਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਏਅਰਪੋਰਟ ਦੇ ਚਾਰ ਚੁਫੇਰੇ ਦੀ ਰੈਕੀ ਕਰਨੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਤੁਹਾਨੂੰ ਪਤਾ ਦਿੱਲੀ ਵਾਲਾ ਏਅਰਪੋਰਟ ਕਈ ਏਕੜਾਂ ਦੇ ਵਿੱਚ ਫੈਲਿਆ ਹੋਇਆ। ਜਦੋਂ ਚਾਰ ਚੁਫੇਰੇ ਦੀ ਰੈਕੀ ਕਰਦੇ ਆ ਤਾਂ ਕੁਝ ਏਰੀਆ ਇਹੋ ਜਿਹਾ ਇਹਨਾਂ ਨੂੰ ਮਿਲਦਾ ਜਿੱਥੇ ਕੰਧ ਜ਼ਰੂਰ ਹੁੰਦੀ ਹੈ, ਕੰਧ ਛੋਟੀ ਹੁੰਦੀ ਹੈ ਪਰ ਬਿਲਕੁਲ ਸੁੰਨ ਸਨਾਟਾ ਹੁੰਦਾ, ਕੋਈ ਉੱਥੇ ਸਿਕਿਉਰਿਟੀ ਨਹੀਂ, ਕੋਈ ਕੁਝ ਨਹੀਂ ਹੁੰਦਾ। ਤਾਂ ਇਹ ਦੋਵੇਂ ਭਰਾ ਉੱਥੋਂ ਕੰਧ ਟੱਪਣ ਦਾ ਫੈਸਲਾ ਕਰ ਲੈਂਦੇ ਆ। ਫਿਰ ਇਹ ਦੋਵੇਂ ਭਰਾ ਕੀ ਕਰਦੇ ਆ, ਫਿਰ ਇਹ ਸਾਰੀਆਂ ਜਿਹੜੀਆਂ ਲੰਡਨ ਤੋਂ ਉੱਡਦੀਆਂ ਫਲਾਈਟਾਂ ਸੀ ਉਹਨਾਂ ਬਾਰੇ ਸਾਰੀ ਜਾਣਕਾਰੀ ਇਕੱਠੀ ਕਰਦੇ ਆ, ਜਹਾਜ਼ ਬਾਰੇ ਜਾਣਕਾਰੀ ਇਕੱਠੀ ਕਰਦੇ ਆ ਕਿ ਜਹਾਜ਼ ਦੇ ਟਾਇਰਾਂ 'ਚ ਬਹਿਣ ਨੂੰ ਕੋਈ ਜਗ੍ਹਾ ਹੁੰਦੀ ਆ ਜਾਂ ਨਹੀਂ ਹੁੰਦੀ, ਲੈਂਡ ਗੇਅਰ ਕਿਹਨੂੰ ਕਹਿੰਦੇ ਆ, ਲੈਂਡ ਗੇਅਰ ਦੇ ਵਿੱਚ ਬੈਠਣ ਜੋਗੀ ਜਗ੍ਹਾ ਹੁੰਦੀ ਹੈ, ਕਿੱਥੇ ਹੁੰਦੀ ਹੈ, ਉਹ ਸਾਰਾ ਕੁਝ ਇਹ ਇੱਕ ਕਿਤਾਬ ਦੇ ਵਿੱਚੋਂ ਪੜ੍ਹ ਕੇ ਜਾਣਕਾਰੀ ਇਕੱਠੀ ਕਰ ਲੈਂਦੇ ਆ। ਚਲੋ ਜੀ, ਉਸ ਤੋਂ ਬਾਅਦ ਇਹ ਦੋਵੇਂ ਭਰਾ ਕੰਧ ਟੱਪਣ ਦਾ ਫੈਸਲਾ ਕਰ ਲੈਂਦੇ ਆ ਏਅਰਪੋਰਟ ਦੀ। ਤਾਂ ਇੱਕ ਦਿਨ ਚੌਦਾਂ ਪੰਦਰਾਂ ਦਿਨਾਂ ਦੀ ਰੈਕੀ ਕਰਨ ਤੋਂ ਬਾਅਦ ਦੋਵੇਂ ਭਰਾ ਰਾਤ ਨੂੰ ਲਗਭਗ ਬਾਰਾਂ ਵਜੇ ਕੰਧ ਟੱਪ ਕੇ ਏਅਰਪੋਰਟ ਦੇ ਅੰਦਰ ਦਾਖਲ ਹੋ ਜਾਂਦੇ ਆ ਤੇ ਰਨਵੇ ਵੱਲ ਵਧਣਾ ਸ਼ੁਰੂ ਕਰ ਦਿੰਦੇ ਆ। ਸਾਹਮਣੇ ਬ੍ਰਿਟਿਸ਼ ਏਅਰਵੇਜ਼ ਦਾ ਜਹਾਜ਼ ਲੱਗਿਆ ਹੁੰਦਾ ਜਿਹਦੀ ਕਿ ਲਗਭਗ ਇੱਕ ਵਜੇ ਉੱਡਣਾ ਸੀਗਾ। ਤਾਂ ਦੋਵੇਂ ਭਰਾ ਥੋੜੀ ਦੂਰੀ ਤੇ ਬੈਠੇ ਸਾਰਾ ਕੁਝ ਦੇਖ ਰਹੇ ਹੁੰਦੇ ਆ। ਯਾਤਰੀਆਂ ਦਾ ਸਮਾਨ ਲੋਡ ਕੀਤਾ ਜਾ ਰਿਹਾ ਹੁੰਦਾ, ਯਾਤਰੀ ਜਹਾਜ਼ ਦੇ ਵਿੱਚ ਚੜ੍ਹ ਰਹੇ ਹੁੰਦੇ ਆ। ਉਸ ਤੋਂ ਬਾਅਦ ਜਿਹੜੇ ਜਹਾਜ਼ ਦੇ ਟਾਇਰ ਟੂਰ ਚੈੱਕ ਕੀਤੇ ਜਾਂਦੇ ਆ। ਜਦੋਂ ਜਹਾਜ਼ ਬਿਲਕੁਲ ਉੱਡਣ ਲਈ ਤਿਆਰ ਹੋ ਜਾਂਦਾ, ਦੋਵੇਂ ਭਰਾ ਭੱਜ ਕੇ ਕੀ ਕਰਦੇ ਆ ਕਿ ਲੈਂਡਿੰਗ ਗੇਅਰ ਦੇ ਕੋਲ ਬਹਿ ਜਾਂਦੇ ਆ। ਜਦੋਂ ਲੈਂਡਿੰਗ ਗੇਅਰ ਦੇ ਕੋਲ ਜਾ ਉੱਪਰ ਜਾ ਕੇ ਬੈਠ ਜਾਂਦੇ ਆ, ਮਤਲਬ ਕਿ ਜਿਹੜੇ ਜਹਾਜ਼ ਦੇ ਟਾਇਰ ਜਦੋਂ ਫੋਲਡ ਹੁੰਦੇ ਆ, ਜਿਹੜੀ ਥਾਂ ਉਹਨਾਂ ਦੇ ਫੋਲਡ ਹੋਣ ਵਾਸਤੇ ਜਹਾਜ਼ ਦੇ ਵਿੱਚ ਰੱਖੀ ਹੁੰਦੀ ਆ, ਉਹਨਾਂ ਦੇ ਉੱਪਰ ਇੱਕ ਜਗ੍ਹਾ ਥੋੜੀ ਜਿਹੀ ਇਹੋ ਜਿਹੀ ਹੁੰਦੀ ਹੈ ਜਿੱਥੇ ਕਿ ਇੱਕ ਬੰਦਾ ਆਰਾਮ ਦੇ ਨਾਲ ਬੈਠ ਸਕਦਾ। ਉਹ ਐਂਗਲਾਂ ਜਿਹੀਆਂ ਬਣੀਆਂ ਹੁੰਦੀਆਂ ਨੇ, ਉਸ ਐਂਗਲਾਂ ਦੇ ਵਿੱਚ ਇੱਕ ਬੰਦਾ ਆਰਾਮ ਨਾਲ ਬੈਠ ਸਕਦਾ। ਤਾਂ ਦੋਵੇਂ ਭਰਾ ਇੱਕ ਰਾਈਟ ਸਾਈਡ ਦੇ, ਇੱਕ ਲੈਫਟ ਸਾਈਡ ਦੇ ਭੱਜ ਕੇ ਲੈਂਡਿੰਗ ਗੇਅਰ ਦੇ ਵਿੱਚ ਉੱਪਰ ਜਾ ਕੇ ਬੈਠ ਜਾਂਦੇ ਆ। ਜਹਾਜ਼ ਦੌੜਦਾ, ਦੌੜਨ ਤੋਂ ਬਾਅਦ ਜਹਾਜ਼ ਹਵਾ ਦੇ ਵਿੱਚ ਹੁੰਦਾ। ਤਾਂ ਜਦੋਂ ਜਹਾਜ਼ ਪੂਰੀ ਆਪਣੀ ਸਤਹ ਤੇ ਪਹੁੰਚ ਜਾਂਦਾ ਤਾਂ ਜਹਾਜ਼ ਦੇ ਟਾਇਰਾਂ ਨੂੰ ਫੋਲਡ ਕਰ ਦਿੱਤਾ ਜਾਂਦਾ। ਤਾਂ ਜਦੋਂ ਜਹਾਜ਼ ਲਗਭਗ ਚਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਚਲਾ ਜਾਂਦਾ ਤਾਂ ਤੁਹਾਨੂੰ ਪਤਾ ਉੱਥੇ ਆਕਸੀਜਨ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਹੈ। ਜਿਹੜੇ ਟਾਇਰ ਸੀਗੇ ਉਹ ਵੀ ਰਨਵੇ ਤੇ ਦੌੜ ਕੇ ਆਏ ਹੁੰਦੇ, ਗਰਮ ਹੁੰਦੇ ਆ। ਤਾਂ ਜਿਹੜੇ ਟਾਇਰ ਸੀਗੇ ਉਹ ਵੀ ਲਗਭਗ ਇੰਨੀ ਕੁ ਜ਼ਿਆਦਾ ਵਾਈਬ੍ਰੇਟ ਕਰ ਰਹੇ ਹੁੰਦੇ ਵੀ ਜਿਵੇਂ ਭੁਚਾਲ ਆ ਗਿਆ ਹੁੰਦਾ। ਤਾਂ ਜਹਾਜ਼ ਦੇ ਇੰਜਣ ਦੀ ਇੰਨੀ ਕੁ ਜ਼ਿਆਦਾ ਆਵਾਜ਼ ਹੁੰਦੀ ਹੈ ਕਿ ਆਮ ਬੰਦਾ ਉਹ ਜਹਾਜ਼ ਦੇ ਇੰਜਣ ਦੀ ਆਵਾਜ਼ ਨਹੀਂ ਸੁਣ ਸਕਦਾ। ਬੰਦੇ ਦਿਮਾਗ ਦੀਆਂ ਨਾੜਾਂ ਪਾੜ ਸਕਦੀਆਂ, ਬੰਦੇ ਦੇ ਕੰਨਾਂ ਦੇ ਪਰਦੇ ਪਾੜ ਸਕਦੇ ਆ। ਹੁਣ ਜਹਾਜ਼ ਚਾਲੀ ਹਜ਼ਾਰ ਫੁੱਟ ਦੀ ਉਚਾਈ ਤੇ ਉੱਡ ਰਿਹਾ, ਅੱਠ ਨੌ ਸੌ ਪ੍ਰਤੀ ਘੰਟਾ ਦੀ ਸਪੀਡ ਆ ਜਹਾਜ਼ ਦੀ, ਮਾਈਨਸ ਸੱਠ ਡਿਗਰੀ ਦਾ ਤਾਪਮਾਨ ਆ, ਆਕਸੀਜਨ ਦੀ ਬਹੁਤ ਜ਼ਿਆਦਾ ਕਮੀ ਆ। ਲਗਭਗ ਦਸ ਘੰਟੇ ਉੱਡਣ ਤੋਂ ਬਾਅਦ ਜਹਾਜ਼ ਹੀਥਰੋ ਏਅਰਪੋਰਟ ਤੇ ਲੈਂਡ ਕਰਦਾ। ਜਦੋਂ ਜਹਾਜ਼ ਉੱਥੇ ਉਤਰਦਾ ਤਾਂ ਜਿਹੜਾ ਯਾਤਰੀਆਂ ਦਾ ਸਮਾਨ ਸਮੂਨ ਲੈਣ ਲਈ ਇੱਥੇ ਸਟਾਫ ਆਉਂਦਾ, ਤਾਂ ਜਿਹੜੇ ਬੈਗ ਬੂਗ ਲਾਹੁਣ ਲਈ ਇੱਥੇ ਸਟਾਫ ਆਉਂਦਾ, ਤਾਂ ਉਹ ਦੇਖਦੇ ਆ ਕਿ ਇੱਕ ਬੰਦਾ ਜਿਹੜਾ ਕਿ ਲਗਭਗ ਬਰਫ਼ ਨਾਲ ਜੰਮਿਆ ਪਿਆ ਵੀ ਉਹ ਥੱਲੇ ਡਿੱਗਿਆ ਪਿਆ ਜਹਾਜ਼ ਦੇ ਟਾਇਰ ਕੋਲੇ। ਤਾਂ ਉਹ ਦੇਖ ਕੇ ਬੜੇ ਹੈਰਾਨ ਹੁੰਦੇ ਆ, ਤਾਂ ਉਹ ਪੁਲਿਸ ਨੂੰ ਕਨਫਰਮ ਕਰਦੇ, ਜਿਹੜੀ ਏਅਰਪੋਰਟ ਦੀ ਪੁਲਿਸ ਹੁੰਦੀ ਆ। ਏਅਰਪੋਰਟ ਦੀ ਪੁਲਿਸ ਉਹਦੇ ਭੱਜ ਗੱਡੀ ਲੈ ਕੇ ਪਹੁੰਚਦੀ ਆ, ਤਾਂ ਪ੍ਰਦੀਪ ਸੈਣੀ ਨੂੰ ਦੇਖਿਆ ਜਾਂਦਾ, ਤਾਂ ਪੁਲਿਸ ਐਂਬੂਲੈਂਸ ਮੰਗਾ ਕੇ ਪ੍ਰਦੀਪ ਸੈਣੀ ਨੂੰ ਹਸਪੀਟਲ ਦੇ ਵਿੱਚ ਪਹੁੰਚਾ ਦਿੰਦੀ। ਤਾਂ ਲਗਭਗ ਪੰਜ ਛੇ ਦਿਨਾਂ ਬਾਅਦ ਪ੍ਰਦੀਪ ਸੈਣੀ ਨੂੰ ਹੋਸ਼ ਆਉਂਦਾ। ਜਦੋਂ ਹੋਸ਼ ਆਉਂਦਾ ਤਾਂ ਪ੍ਰਦੀਪ ਸੈਣੀ ਦੇ ਮੂੰਹ ਚੋਂ ਪਹਿਲੀ ਗੱਲ ਇਹ ਨਿਕਲਦੀ ਆ ਕਿ ਮੇਰਾ ਭਰਾ ਵਿਜੇ ਕਿੱਥੇ ਆ? ਤਾਂ ਡਾਕਟਰਾਂ ਨੂੰ ਪਤਾ ਨਹੀਂ ਸੀਗਾ ਕਿ ਕਿਹਦਾ ਨਾਮ ਲੈ ਰਿਹਾ, ਕਿਹਨੂੰ ਬੁਲਾ ਰਿਹਾ। ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਆਪਦੇ ਹੋਸ਼ੋ ਹਵਾਸ ਸੰਭਾਲਦਾ ਤਾਂ ਡਾਕਟਰ ਪੁਲਿਸ ਨੂੰ ਕਨਫਰਮ ਕਰ ਦਿੰਦੇ ਆ। ਪੁਲਿਸ ਆਉਂਦੀ ਆ, ਪ੍ਰਦੀਪ ਸੈਣੀ ਨੂੰ ਲੈ ਜਾਂਦੀ ਆ। ਤਾਂ ਪ੍ਰਦੀਪ ਸੈਣੀ ਤੋਂ ਜਦ ਸਾਰੀ ਪੁੱਛਗਿੱਛ ਹੁੰਦੀ ਆ ਤਾਂ ਬੜੇ ਹੈਰਾਨੀ ਕਰਨ ਵਾਲੇ ਖੁਲਾਸੇ ਪ੍ਰਦੀਪ ਸੈਣੀ ਉੱਥੇ ਕਰਦਾ। ਪ੍ਰਦੀਪ ਸੈਣੀ ਪੁਲਿਸ ਨੂੰ ਦੱਸਦਾ ਕਿ ਇੱਕ ਮੇਰਾ ਛੋਟਾ ਭਰਾ ਸੀ ਜਿਹੜਾ ਉੱਨੀ ਸਾਲਾਂ ਦਾ ਸੀ, ਉਹਦਾ ਨਾਮ ਸੀ ਵਿਜੇ ਸੈਣੀ। ਸਾਨੂੰ ਪੰਜਾਬ ਦੇ ਵਿੱਚ ਪੁਲਿਸ ਬਹੁਤ ਤੰਗ ਕਰਦੀ ਸੀਗੀ, ਤਾਂ ਸਾਡੇ ਕੋਲ ਨਾ ਪਾਸਪੋਰਟ ਸੀ, ਨਾ ਸਾਡੇ ਕੋਲ ਪੈਸੇ ਸੀਗੇ। ਤਾਂ ਅਸੀਂ ਚੌਦਾਂ ਪੰਦਰਾਂ ਦਿਨ ਸਾਰੇ ਏਅਰਪੋਰਟ ਦੀ ਰੈਕੀ ਕੀਤੀ। ਉਸ ਤੋਂ ਬਾਅਦ ਅਸੀਂ ਲੈਂਡਿੰਗ ਗੇਅਰ ਦੇ ਵਿੱਚ ਬਹਿ ਗਏ। ਲੈਂਡਿੰਗ ਗੇਅਰ ਦੇ ਵਿੱਚ ਬਹਿਣ ਤੋਂ ਬਾਅਦ ਜਦੋਂ ਜਹਾਜ਼ ਉੱਪਰ ਉੱਡਿਆ ਤਾਂ ਉੱਥੇ ਆਕਸੀਜਨ ਦੀ ਬਹੁਤ ਜ਼ਿਆਦਾ ਕਮੀ ਹੋ ਗਈ, ਸਾਨੂੰ ਸਾਹ ਲੈਣ 'ਚ ਬੜੀ ਦਿੱਕਤ ਆ ਰਹੀ ਸੀ। ਮੈਨੂੰ ਜਹਾਜ਼ ਦੇ ਟਾਇਰ ਬਹੁਤ ਜ਼ਿਆਦਾ ਵਾਈਬ੍ਰੇਟ ਕਰ ਰਹੇ ਸੀਗੇ, ਜਿਵੇਂ ਭੁਚਾਲ ਆ ਗਿਆ ਹੁੰਦਾ ਇਦਾਂ ਲੱਗ ਰਿਹਾ ਸੀ। ਜਹਾਜ਼ ਦੀ ਇੰਜਣ ਦੀ ਐਡੀ ਕੁ ਆਵਾਜ਼ ਸੀਗੀ ਜਿਹੜੀ ਕਿ ਮੇਰੇ ਕੰਨ ਦੇ ਪਰਦਿਆਂ ਨੂੰ ਚੀਰ ਰਹੀ ਸੀਗੀ। ਮੈਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਮੇਰਾ ਦਿਮਾਗ ਫਟ ਜਾਣਾ ਹੁੰਦਾ। ਤਾਂ ਪ੍ਰਦੀਪ ਸੈਣੀ ਦੱਸਦਾ ਕਿ ਡੇਢ ਦੋ ਘੰਟਿਆਂ ਬਾਅਦ ਮੈਂ ਆਪਦੇ ਹੋਸ਼ੋ ਹਵਾਸ ਸਾਰਾ ਕੁਝ ਖੋ ਬੈਠਾ ਸੀ। ਮੈਨੂੰ ਕੁਝ ਵੀ ਨਹੀਂ ਸੀ ਪਤਾ ਕਿ ਕੀ ਹੋ ਰਿਹਾ, ਮੈਂ ਕਿੱਥੇ ਬੈਠਾ, ਕਿਵੇਂ ਬੈਠਾ, ਕਿਹੜੇ ਹਾਲਾਤਾਂ 'ਚ ਬੈਠਾ, ਮੈਨੂੰ ਕੁਝ ਨਹੀਂ ਪਤਾ ਲੱਗਿਆ। ਮੈਨੂੰ ਉਹਨਾਂ ਦੋ ਘੰਟਿਆਂ ਤੋਂ ਬਾਅਦ ਜਦੋਂ ਮੈਨੂੰ ਹੋਸ਼ ਆਇਆ, ਮੈਨੂੰ ਉਦੋਂ ਪਤਾ ਲੱਗਿਆ ਕਿ ਮੈਂ ਲੰਡਨ 'ਚ ਪਹੁੰਚ ਗਿਆ ਤੇ ਮੇਰਾ ਭਰਾ ਦੂਸਰੇ ਪਾਸੇ ਬੈਠਾ ਸੀ ਲੈਂਡਿੰਗ ਗੀਅਰ ਦੇ ਵਿੱਚ, ਉਹ ਕਿੱਥੇ ਹੈ ਇਸ ਬਾਰੇ ਮੈਨੂੰ ਕੁਝ ਨਹੀਂ ਪਤਾ। ਤਾਂ ਜਿਹੜੇ ਡਾਕਟਰ ਸੀਗੇ ਉਹ ਵੀ ਪ੍ਰਦੀਪ ਸਿੰਘ ਨੂੰ ਬੜੀ ਹੈਰਾਨੀ ਨਾਲ ਪੁੱਛ ਰਹੇ ਸੀ ਕਿ ਜਿੰਨੀ ਸਪੀਡ ਦੇ ਵਿੱਚ ਜਹਾਜ਼ ਉੱਡਦਾ, ਜਿੰਨੀ ਉੱਪਰ ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਜਿੰਨੀ ਜਹਾਜ਼ ਦੀ ਆਵਾਜ਼ ਹੁੰਦੀ ਹੈ, ਬੰਦੇ ਦੇ ਦਿਮਾਗ ਦੀਆਂ ਨਾੜਾਂ ਪਾੜ ਜਾਂਦੀਆਂ ਨੇ, ਹਵਾ ਇੰਨੀ ਤੇਜ਼ ਹੁੰਦੀ ਹੈ ਕਿ ਬੰਦੇ ਦੀ ਉੱਪਰਲੀ ਚਮੜੀ ਪਾੜ ਜਾਂਦੀ ਆ, ਬੰਦੇ ਦੇ ਕੰਨ ਦੇ ਪਰਦੇ ਪਾੜ ਜਾਂਦੇ ਆ, ਬੰਦੇ ਨੂੰ ਹਾਰਟ ਅਟੈਕ ਹੋ ਜਾਂਦਾ, ਬੰਦਾ ਕਿਸੇ ਵੀ ਤਰੀਕੇ ਨਾਲ ਬਚ ਨਹੀਂ ਸਕਦਾ। ਪਰ ਪ੍ਰਦੀਪ ਸੈਣੀ ਦੇ ਵਿੱਚ ਕੌਨਫੀਡੈਂਸ ਸੀ ਇੰਨਾ ਕੁ ਜ਼ਿਆਦਾ ਸੀ, ਬਾਹਰ ਜਾਣ ਨੂੰ ਲੈ ਕੇ ਇੰਨਾ ਕੁ ਇਰਾਦਾ ਮਜ਼ਬੂਤ ਸੀਗਾ ਕਿ ਮੌਤ ਵੀ ਉਹਦੇ ਅੱਗੇ ਹਾਰ ਗਈ। ਚਾਰ ਪੰਜ ਦਿਨਾਂ ਬਾਅਦ ਪੁਲਿਸ ਨੂੰ ਕੋਈ ਕਾਲ ਆਉਂਦੀ ਆ ਜਿਹਦੇ 'ਚ ਦੱਸਿਆ ਜਾਂਦਾ ਕਿ ਇੰਗਲੈਂਡ ਦੇ ਹੀ ਕਿਸੇ ਏਰੀਏ ਦੇ ਵਿੱਚ ਇੱਕ ਲਾਸ਼ ਮਿਲਦੀ ਆ। ਜਦੋਂ ਪੁਲਿਸ ਉਸ ਲਾਸ਼ ਤੱਕ ਪਹੁੰਚਦੀ ਆ, ਉਹਦਾ ਪੋਸਟਮਾਰਟਮ ਕੀਤਾ ਜਾਂਦਾ, ਪਤਾ ਲੱਗਦਾ ਕਿ ਇੰਨੇ ਘੰਟੇ ਪਹਿਲਾਂ ਇਹਦੀ ਮੌਤ ਹੋਈ ਆ ਤੇ ਮੌਤ ਹੋਈ ਆ ਆਕਸੀਜਨ ਦੀ ਘਾਟ ਕਰਕੇ। ਜਦੋਂ ਉਹ ਲਾਸ਼ ਪ੍ਰਦੀਪ ਸੈਣੀ ਨੂੰ ਦਿਖਾਈ ਜਾਂਦਾ, ਪ੍ਰਦੀਪ ਸੈਣੀ ਪਛਾਣ ਲੈਂਦਾ ਕਿ ਹਾਂ, ਇਹ ਮੇਰਾ ਭਰਾ ਆ। ਉਸ ਤੋਂ ਬਾਅਦ ਜਦੋਂ ਪ੍ਰਦੀਪ ਸੈਣੀ ਬਿਲਕੁਲ ਸਹੀ ਹੋ ਜਾਂਦਾ, ਪ੍ਰਦੀਪ ਸੈਣੀ ਤੇ ਕੇਸ ਚੱਲਦਾ ਕਿਉਂਕਿ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਦੂਜੇ ਦੇਸ਼ 'ਚ ਪਹੁੰਚਿਆ ਸੀਗਾ। ਤਾਂ ਲਗਭਗ ਅਠਾਰਾਂ ਸਾਲ ਤੱਕ ਪ੍ਰਦੀਪ ਸੈਣੀ ਜੇਲ੍ਹ ਦੇ ਵਿੱਚ ਰਹਿੰਦਾ। ਦੋ ਹਜ਼ਾਰ ਚੌਦਾਂ ਦੇ ਵਿੱਚ ਉੱਥੋਂ ਦੀ ਸਰਕਾਰ ਪ੍ਰਦੀਪ ਸੈਣੀ ਨੂੰ ਬਰੀ ਕਰ ਦਿੰਦੀ ਆ। ਬਰੀ ਵੀ ਇਹ ਕਹਿਣ ਦੀ ਕਰ ਦਿੱਤੀ ਜਾਂਦੀ ਹੈ ਕਿ ਅਸੀਂ ਇਹਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ, ਇਹਦੇ ਕੌਨਫੀਡੈਂਸ ਨੂੰ ਸਲਾਮ ਕਰਦੇ ਹਾਂ ਕਿ ਕਿ ਕੋਈ ਬੰਦਾ ਮੌਤ ਦੇ ਮੂੰਹ ਚੋਂ ਕਿਵੇਂ ਨਿਕਲ ਕੇ ਆ ਗਿਆ। ਫਿਰ ਪ੍ਰਦੀਪ ਸੈਣੀ ਨੂੰ ਉੱਥੋਂ ਦੀ ਨਾਗਰਿਕਤਾ ਵੀ ਦੇ ਦਿੱਤੀ ਜਾਂਦੀ ਹੈ। ਅੱਜ ਕੱਲ੍ਹ ਪ੍ਰਦੀਪ ਸੈਣੀ ਆਪਦੀ ਫੈਮਿਲੀ ਨਾਲ, ਆਪਦੇ ਬੱਚਿਆਂ ਨਾਲ ਲੰਡਨ ਦੇ ਵਿੱਚ ਹੀ ਰਹਿ ਰਿਹਾ। ਤਾਂ ਇਹ ਸਟੋਰੀ ਤੋਂ ਵੀ ਪਤਾ ਲੱਗਦਾ ਕਿ ਜਦੋਂ ਬੰਦੇ ਦੇ ਇਰਾਦੇ ਮਜ਼ਬੂਤ ਹੋਣ ਤਾਂ ਬੰਦੇ ਨੂੰ ਕੋਈ ਹਰਾ ਨਹੀਂ ਸਕਦਾ। ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ ਕਿ ਜਿਹੜੇ ਲੋਕ ਜ਼ਿੰਦਗੀ ਤੋਂ ਹਾਰੇ ਬੈਠੇ ਆ, ਜਿਨ੍ਹਾਂ ਦੇ ਇਰਾਦੇ ਕਮਜ਼ੋਰ ਹੋ ਚੁੱਕੇ ਆ, ਸ਼ਾਇਦ ਉਹ ਆ ਵੀਡੀਓ ਦੇਖ ਕੇ, ਪ੍ਰਦੀਪ ਸੈਣੀ ਦੇ ਜਜ਼ਬੇ ਨੂੰ ਦੇਖ ਕੇ ਫਿਰ ਆਪਣੀ ਜ਼ਿੰਦਗੀ 'ਚ ਖੜੇ ਹੋ ਜਾਣ, ਆਪਦੇ ਇਰਾਦਿਆਂ ਨੂੰ ਮਜ਼ਬੂਤ ਕਰ ਜਾਣ। ਜਦੋਂ ਕੋਈ ਵੀ ਬੰਦਾ ਮੰਜ਼ਿਲ ਵੱਲ ਪਹੁੰਚਣ ਲਈ ਆਪਦੇ ਇਰਾਦੇ ਮਜ਼ਬੂਤ ਕਰ ਲੈਂਦਾ ਤਾਂ ਇੱਕ ਨਾ ਇੱਕ ਦਿਨ ਬੰਦਾ ਉਹ ਮੰਜ਼ਿਲ ਤੇ ਜ਼ਰੂਰ ਪਹੁੰਚਦਾ। ਤੇ ਮੇਰੇ ਹਿਸਾਬ ਨਾਲ ਪ੍ਰਦੀਪ ਸੈਣੀ ਤੋਂ ਵੱਡਾ ਕਿਸੇ ਨੇ ਜ਼ਿੰਦਗੀ ਦੇ ਵਿੱਚ ਰਿਸਕ ਨਹੀਂ ਲਿਆ ਹੋਣਾ। ਇਸ ਵੀਡੀਓ ਨੂੰ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।